Jaswinder bhalla ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਇਹ ਗੱਲ ਸੁਣ ਕੇ ਪਹਿਲਾਂ ਕਿਸੇ ਨੂੰ ਵੀ ਯਕੀਨ ਨਹੀਂ ਹੋਇਆ ਹੋਵੇਗਾ, ਪਰ ਜਿਵੇਂ ਹੀ ਲੋਕਾਂ ਨੂੰ ਸੱਚ ਦਾ ਪਤਾ ਲੱਗਿਆ, ਉਹਨਾਂ ਦੇ ਹੋਸ਼ ਉੱਡੇ ਦੇ ਉੱਡੇ ਹੀ ਰਹਿ ਗਏ। ਉਹ ਸ਼ਖਸ ਜੋ ਕੱਲ ਤੱਕ ਸਾਰਿਆਂ ਨੂੰ ਹਸਾ ਰਿਹਾ ਸੀ, ਅੱਜ ਸਭ ਨੂੰ ਰਵਾ ਕੇ ਚਲਾ ਗਿਆ। ਪੰਜਾਬੀ ਕਮੇਡੀ ਜਗਤ ਦੇ ਕਲਾਕਾਰ jaswinder bhalla ਸਾਹਿਬ ਬ੍ਰੇਨ ਸਟ੍ਰੋਕ ਦੀ ਇੱਕ ਖਤਰਨਾਕ ਬਿਮਾਰੀ ਨਾਲ ਜੂਝਣ ਡਏ ਸੀ ਅਤੇ ਕੱਲ ਸਵੇਰੇ ਚਾਰ ਵਜੇ ਹਸਪੀਟਲ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਇਸ ਖਬਰ ਦਾ ਪਤਾ ਲੱਗਦੇ ਹੀ ਪੂਰੇ ਪੰਜਾਬ ਦਾ ਮਾਹੌਲ ਸ਼ੋਕ 'ਚ ਬਦਲ ਗਿਆ, ਕਿਉਂਕਿ jaswinder bhalla ਸਾਹਿਬ ਨੂੰ ਨਿੱਕੇ ਤੋਂ ਲੈ ਕੇ ਵੱਡੇ ਹਰ ਉਮਰ ਦਾ ਵਿਅਕਤੀ ਵੇਖਣਾ ਪਸੰਦ ਕਰਦਾ ਸੀ। ਆਪਣੇ ਛਣਕਾਟਿਆਂ ਤੋਂ ਮਸ਼ਹੂਰ ਹੋਏ ਚਾਚਾ ਚਤਰਾ ਯਾਨੀ ਕਿ jaswinder bhalla ਸਾਹਿਬ ਇਸ ਵੇਲੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਇਹ ਗੱਲ ਮੰਨਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਰੱਬ ਅੱਗੇ ਕਿਹਦਾ ਜ਼ੋਰ ਹੈ। jaswinder bhalla ਸਾਹਿਬ ਦੇ ਟੀਮ ਮੈਂਬਰ ਜਾਂ ਫਿਰ ਕਹਿ ਦਈਏ ਸਾਥੀ ਐਕਟਰ, ਉਹ ਸਵੇਰੇ ਸਵੇਰੇ ਹੀ ਉਹਨਾਂ ਕੋਲ ਪਹੁੰਚ ਗਏ ਸੀ, ਜਿਵੇਂ ਕਿ ਗਿੱਪੀ ਗਰੇਵਾਲ, ਘੁੱਗੀ, ਕਰਮਜੀਤ ਅਨਮੋਲ ਅਤੇ ਹੋਰ ਵੀ ਕਈ। ਇਹ ਖਬਰ ਹੀ ਇਹੋ ਜਿਹੀ ਸੀ ਕਿ ਇਹ ਸੁਣ ਕੇ ਇੱਕ ਪਲ ਲਈ ਕਿਸੇ ਨੂੰ ਵੀ ਯਕੀਨ ਨਾ ਹੋਵੇ ਕਿ ਆਹ ਕੀ ਹੋ ਗਿਆ। ਗੁਰਪ੍ਰੀਤ ਘੁੱਗੀ ਮੀਡੀਆ ਦੇ ਸਾਹਮਣੇ ਆ ਕੇ ਥੋੜ੍ਹੇ ਜਿਹੇ ਭਾਵੁਕ ਹੋਏ। ਉਹਨਾਂ ਨੇ ਕਿਹਾ ਜਿਵੇਂ ਸਾਡੀ ਬਾਂਹ ਹੀ ਟੁੱਟ ਗਈ ਹੁੰਦੀ ਹੈ। ਗਿੱਪੀ ਗਰੇਵਾਲ ਵੀ ਇਸ ਮੌਕੇ ਤੇ ਬਹੁਤ ਹੀ ਜ਼ਿਆਦਾ ਭਾਵੁਕ ਨਜ਼ਰ ਆਏ ਤੇ ਉਹਨਾਂ ਨੇ ਪਰਮਾਤਮਾ ਅੱਗੇ ਪਰਿਵਾਰ ਨੂੰ ਬਲ ਬਖਸ਼ਣ ਦੀ ਪ੍ਰਾਰਥਨਾ ਕੀਤੀ। ਪਰ ਦੋਸਤੋ, ਹਕੀਕਤ ਤਾਂ ਮੰਨਣੀ ਪੈਣੀ ਹੈ, ਪੰਜਾਬੀ ਮਾਂ ਬੋਲੀ ਦਾ ਅੱਜ ਅਸੀਂ ਇੱਕ ਹੋਰ ਹੀਰਾ ਗਵਾ ਲਿਆ।